23 ਸਾਲ ਦੇ ਕਬੱਡੀ ਖਿਡਾਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਹ ਵੱਡੀ ਵਾਰਦਾਤ ਸੰਗਰੂਰ ਦੇ ਲੋਂਗੋਵਾਲ ਦੇ ਵਿੱਚ ਵਾਪਰੀ ਹੈ। ਜਿੱਥੇ ਸ਼ਰੀਆਮ ਕਾਰਾ ਕੇ ਕਬੱਡੀ ਖਿਡਾਰੀ ਜਗਪਾਲ ਸਿੰਘ ਦੇ ਹਿੱਕ ਦੇ ਵਿੱਚ ਗੋਲੀਆਂ ਮਾਰ ਕੇ ਮੌਕੇ ਤੇ ਉਸ ਦੇ ਸਾਹ ਕੱਢ ਦਿੱਤੇ ਗਏ ਨੇ। ਤਾਂ ਪਰਿਵਾਰ ਦੇ ਮੁਤਾਬਕ ਦੋਸ਼ੀ ਆਪਣੀ ਧੀ ਦਿਨਾ ਜ਼ਬਰਦਸਤੀ ਕਬੱਡੀ ਖਿਡਾਰੀ ਮੁੰਡੇ ਦਾ ਵਿਆਹ ਕਰਵਾਉਣਾ ਚਾਹੁੰਦੇ ਸਨ ਤੇ ਮਨਾ ਕਰਨ ਤੇ ਦੋਸ਼ੀ ਦੇ ਵੱਲੋਂ ਦੋ ਗੋਲੀਆਂ ਚਲਾ ਦਿੱਤੀਆਂ ਗਈਆਂ ਜਿਨ੍ਹਾਂ ਦੇ ਵਿੱਚੋਂ ਇੱਕ ਗੋਲੀ ਇੱਕ ਕਬੱਡੀ ਖਿਡਾਰੀ ਦੇ ਹਿੱਕ ਦੇ ਵਿੱਚ ਜਾ ਵੱਜੀ ਹੈ ਤੇ ਮੌਕੇ ਤੇ ਉਸ ਦੀ ਜਾਨ ਨਿਕਲ ਗਈ ਹੈ ਪੁਲਿਸ ਦਾ ਇਹ ਕਹਿਣਾ ਹੈ ਕਿ ਪਰਿਵਾਰ ਦੇ ਵਿੱਚ ਪੁਰਾਣੀ ਰੰਜਿਸ਼ ਦੇ ਕਰਕੇ ਜਗਪਾਲ ਸਿੰਘ ਦਾ ਕਤਲ ਹੋਇਆ ਉਨਾ ਮ੍ਰਿਤਕ ਦੇ ਕਬਜ਼ੇ ਚ ਲੈ ਕੇ ਪੋਸਟਮਾਰਟਮ ਦਿੱਲੀ ਭੇਜੀ ਹੈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ ਜਿਸ ਨੂੰ ਫੜਨ ਦੇ ਲਈ ਹੁਣ ਪੁਲਿਸ ਛਾਪੇਮਾਰੀ ਕਰ ਰਹੀ ਹੈ ਤੇ ਪੁਲਿਸ ਦਾ ਇਹ ਕਹਿਣਾ ਹੈ ਕਿ ਦੋਸ਼ੀ ਨੂੰ ਜਲਦ ਫੜ ਕੇ ਸਲਾਖਾ ਦੇ ਪਿੱਛੇ ਭੇਜਿਆ ਜਾਵੇਗਾ ਕਬੱਡੀ ਵਾਰਦਾ ਜਿਹੜੀ ਹੈ ਸੰਗਰੂਰ ਦੇ ਲੋਂਗੋਵਾਲ ਦੀ ਹੈ ਜਿੱਥੇ 23 ਸਾਲਾ ਕਬੱਡੀ ਖਿਡਾਰੀ ਦਾ ਗੋਲੀਆਂ ਮਾਰ ਕੇ ਸ਼ਰੀਆਮ ਕਤਲ ਕੀਤਾ ਗਿਆ ਕੀ ਨਾਮ ਹੈ ਭਾਜੀ ਜਸਵੀਰ ਸਿੰਘ ਉਮਰ ਜੀ ਉਮਰ 29 ਸਾਲ ਕੀ ਕਹਿਣਾ ਚਾਹੁੰਦੇ ਹੋ ਕਿ ਜਿੱਦਾਂ ਦੀ ਘਟਨਾ ਹੋਈ ਆ ਤੁਹਾਡੇ ਕੀ ਲੱਗਦੇ ਸੀ ਮੇਰਾ ਬ੍ਰਦਰ ਜੀ ਮੈਂ ਰਿਸ਼ਤਾ ਮੈਂ ਕਰਾਇਆ ਤੀਏ ਏ ਗੱਲ ਕੀ ਹੋਈ ਆ ਜੀ ਦੇਖੋ ਕੁੜੀਆ ਨੂੰ ਲੈਣ ਆਏ ਸੀ ਇਹਨਾਂ ਨੇ ਆਖੇ ਵੀ ਕੁੜੀਆ ਵੀ ਬਿਮਾਰ ਆ ਵੀ ਕੱਲ ਨੂੰ ਲੈ ਜੀ ਤੇ ਉਹਨਾਂ ਨੇ ਸੁਣੀ ਨਹੀਂ ਜਦੋਂ ਬਾਅਦ ਚ ਮੇਰੇ ਕੋਲੇ ਫੋਨ ਗਿਆ ਵੀ ਉਹ ਤਾਂ ਕਹਿੰਦੇ ਐ ਕਰਕੇ ਐ ਕਰਕੇ ਅਸੀਂ ਗਏ ਵੀ ਰੌਲਾ ਵੀ ਪਾਇਆ ਵੀ ਇਹ ਤਾਂ ਕਰਦਾ ਹੋ ਨਹੀਂ ਸਕਦੀ ਜਦੋਂ ਅਸੀਂ ਜਾਂਦੇ ਨੂੰ ਗਏ ਜੀ ਮੇਰੇ ਜਾਂਦੇ ਨੂੰ ਅਸੀਂ ਤੱਕ ਲੈਏ ਸੀਗੇ ਵੀ ਬਹੁਤ ਮਾੜਾ ਕਰਕੇ ਕਿ ਨਾ ਕਬੱਡੀ ਬੈਂਸ ਹੀ ਨਹੀਂ ਤੀ ਬੱਚੇ ਦੀ ਉਹਦੀ ਕਬੱਡੀ ਦਾ ਖਿਡਾਰੀ ਤੇ ਇੰਨਾ ਨਰਮ ਮੁੰਡਾ ਸੀ ਆਪਦਾ ਕਾਰੋਬਾਰ ਕਰਕੇ ਵੇਲਡ ਦਾ ਕੰਮ ਕਰਦਾ ਹੀ ਮਿਹਨਤ ਮਿਹਨਤਦਾਰੀ ਕੀਤਾ ਜਾਨੀ ਕਿ ਲੜਾਈ ਵਾਲਾ ਤ ਉਹਦਾ ਕਿਸੇ ਨਾਲ ਹਈ ਨਹੀਂ ਕਿਹੜੇ ਬੰਦੇ ਨੇ ਅੰਜਾਮ ਦਿੱਤਾ ਮਾਰਦਾ ਨਾਮ ਕੀ ਆ ਉਹਨਾਂ ਦਾ ਉਹਨਾਂ ਦਾ ਨਾਮ ਤਾਂ ਚਮਕੌਰ ਸਿੰਘ ਕਹਿੰਦੇ ਨੇ ਜੀ ਪਿੰਡ ਚ ਉੱਥੇ ਜਿਹਨੇ ਨੇ ਗੂਟਾ ਉਹ ਕਿਹੜੇ ਪਿੰਡ ਦੇ ਨੇ ਚੀਮਿਆਂ ਦੇ ਮੈਂ ਹੀ ਰਿਸ਼ਤਾ ਕਰਾਇਆ ਤੁਸੀਂ ਰਿਸ਼ਤਾ ਹਾਂਜੀ ਮੈਂ ਰਿਸ਼ਤਾ ਕਰਾਇਆ ਉਹ ਇਹ ਗੁੜੀਆਂ ਬੇਸੀ ਜੀ ਇਹ ਗੁੜੀਆਂ ਨੂੰ ਲੈ ਕੇ ਸੰਗਰੂਰ ਆਏ ਹੋਏ ਸੀ ਸ਼ੀਸ਼ੂ ਕੇਰੀਆ ਤੇ ਉਹਨਾਂ ਦੇ ਬੇਟੇ ਨੇ ਜਿਹੜੇ ਇਹ ਗੋਲੀ ਵੱਜੀ ਜੀ ਉਹਨੇ ਸਵੇਰੇ ਮੈਨੂੰ ਪੁੱਛਿਆ ਵੀ ਇਹ ਕਹਿੰਦਾ ਵੀ ਡਾਕਟਰ ਕਿਹੜਾ ਵਧੀਆ ਮਾਂ ਜੀ ਐਂ ਕਰਕੇ ਸ਼ੀਸ਼ੂ ਕੇਰੀਆ ਦੇ ਭਾਈ ਮੇਰੇ ਤਾਂ ਬੱਚੇ ਠੀਕ ਹੁੰਦੇ ਰਹੇ ਨੇ ਵੀ ਤੂੰ ਉੱਥੇ ਲੈ ਜਾ ਉਹ ਬੇਟਾ ਇੱਥੇ ਲੈ ਕੇ ਆਇਆ ਤੂੰ ਮਾਂ ਕਰੋ ਪਤਾ ਨਹੀਂ ਗੁੜੀਆਂ ਨੇ ਫੋਨ ਕਰਿਆ ਉਹ ਜੀ ਦੇਖੋ ਕੋਲੇ ਨਹੀਂ ਸੀ ਅਸੀਂ ਤਾਂ ਵੀ ਮੈਨੂੰ ਲੈ ਜਾਓ ਆ ਕੇ ਉਧਰੋਂ ਬੱਚੇ ਨੂੰ ਫੋਨ ਕਰਕੇ ਬੁਲਾਇਆ ਉਹ ਦੂਜੀ ਬੇਟੀ ਦਾ ਰਿਸ਼ਤਾ ਕਹਿੰਦੇ ਸੀ ਉਹ ਕਹਿੰਦਾ ਵੀ ਮੈਂ ਲੈਦਾ ਨਹੀਂ ਕਿਉਂਕਿ ਆਹ ਸਤ ਜਨਾਨੀ ਜਿਹੜੀ ਉਹਦੇ ਘਰ ਦੇਤੀ ਉਹਦਾ ਮੈਰਿਜ ਉਹਨੂੰ ਦੁਬਾਰੇ ਹੋਈ ਸੀ ਹੁਣ ਇਹਨਾਂ ਨੂੰ ਧਮਕੀ ਦੇ ਗਿਆ ਮੈਨੂੰ ਵੀ ਧਮਕੀ ਦੇ ਕੇ ਗਿਆ ਕਹਣਾ ਵੀ ਬਚੋਲੇ ਨੂੰ ਵੀ ਗੋਲੀ ਮਾਰਨੀ ਮਾਰਨੀ ਅੰਕ ਜੀ ਕੀ ਨਾਮ ਹੈ ਮੱਖਣ ਸਿੰਘ ਆ ਜੀ ਪਿੰਡ ਜੀ ਰੌਂਗਵਾਲ ਜੀ 23 ਸਾਲ ਪੁੰਗਰੀ ਜਗਪਾਲ ਸਿੰਘ ਨਾਮ ਕੀ ਕੀ ਕੰਮ ਕਰਦਾ ਸੀ ਕੌਡੇ ਖੇੜਦਾ ਸੀ ਕੀ ਇਹ ਜੀ ਬਸ ਮੇਰੇ ਕੋਲ ਮਨਾਲ ਥੋੜਾ ਜਿਹਾ ਬਸ ਆਪ ਵਿੱਚ ਘੱਟ ਉਹ ਕਰਦੇ ਸੀਗੇ ਉਹ ਕਹਿੰਦਾ ਵੀ ਦੂਜੀ ਕੁੜੀ ਦਾ ਰਿਸ਼ਤਾ ਲਓ ਦੋ ਕੁੜੀਆਂ ਦੀਆਂ ਦੋ ਕੁੜੀਆਂ ਦੀਆਂ ਵੀ ਦੂਜੀ ਕੁੜੀ ਦਾ ਰਿਸ਼ਤਾ ਲਓ ਉਹਦੇ ਦੋ ਵਿਆਹ ਹੋਏ ਹੋਏ ਨੇ ਉਹ ਜਾਤ ਹੋਰ ਦੀ ਜੀ ਅਸੀਂ ਨੇ ਉਹ ਤਾਂ ਲੈਤਾ ਰਿਖਤਾ ਬਸ ਉਹ ਗੱਲ ਤੋਂ ਤਕਰਾਰ ਕਰਦੇ ਕਰਦੇ ਕੱਲ ਉਹਨੇ ਆਖਿਰ ਬੰਦੇ ਨੇ ਗੋਲੀ ਮਾਰ ਦਿੱਤੀ ਕਿੱਥੇ ਮਾਰੀ ਖੇਤ ਆ ਰਹਿਣਾ ਜੀ ਆਪਾਂ ਇੱਕ ਚ ਮਾਰੀ ਉਹਦੇ ਘਰੇ ਆਈ ਸੀ ਹਾਂਜੀ ਘਰੇ ਅੰਦਰ ਮਾਰੀ ਘਰ ਹੋਰ ਕੌਣ-ਕੌਣ ਸੀ ਤੁਹਾਨੂੰ ਅਸੀਂ ਤਾਂ ਹੀ ਹਾਂ ਮੈਂ ਬੱਕਰੀਆਂ ਲੈ ਕੇ ਗਿਆ ਹੋਇਆ ਸੀ ਜੀ ਘਰੇ ਇੱਕ ਮੇਰੇ ਘਰ ਵਾਲੀ ਸੀ ਤੇ ਇੱਕ ਮੇਰਾ ਮੁੰਡਾ ਸੀ ਤੇ ਦੂਜਾ ਹੈਗਾ ਤੀਗਾ ਉਹ ਅੰਦਰ ਚਾਹ ਪੀ ਜਾਂਦਾ ਸੀ ਕਿ ਉਹ ਇਹਨੇ ਆ ਕੇ ਬਾਹਰ ਚ ਹਾਕ ਮਾਰੀ ਐ ਆਵਦੀ ਕੁੜੀ ਨੂੰ ਉਹ ਪਿੰਡ ਦਾ ਰੱਬੇ ਨੂੰ ਫੋਨ ਕਰਕੇ ਸੱਦਿਆਗਾ ਬਾਈ ਜਦੋਂ ਹਾਕ ਮਾਰੀ ਉਹ ਦੀ ਬਾਹਰ ਆ ਗਈ ਉਹ ਮੇਰੇ ਘਰ ਅੰਦਰ ਪੁੱਠਾ ਸਿੱਧਾ ਬੋਲਣ ਲੱਗਦੀ ਜਦੋਂ ਉਹ ਜਦੋਂ ਮੇਰੇ ਮੁੰਡੇ ਨੇ ਛੋਟੇ ਕਹਿਤਾ ਜਪਾਲ ਨੇ ਵੀ ਤੂੰ ਮੇਰੀ ਮਾਂ ਨੂੰ ਕੰਮ ਬੋਲਦੀ ਐ ਉਹ ਬਸ ਉਹਨੇ ਚੱਕ ਕੇ ਬਦੰਦਰ ਨੇ ਤੇ ਮੋਕੇ ਤੋਂ ਫਰਾਰ ਹੋ ਗਏ ਫਿਰ ਹਾਂਜੀ ਗੱਡੀ ਲੈ ਕੇ ਭੱਜ ਗਏ ਪਰਿਵਾਰ ਦੇ ਵਿੱਚ ਹੋਰ ਕੋਈ ਕੋਣਾ ਚੋਣ ਇੱਕ ਬੇਟਾ ਜੀ ਤੇ ਮੈਂ ਹਾਂ ਕਿ ਕੀ ਚਾਹਨੇ ਹਾਂ ਭਈ ਹਸਾਕ ਹੋਣਾ ਚਾਹੀਦਾ ਜੀ ਕੁਝ ਕੋਈ ਕਿੱਦਾਂ ਦੀ ਕਾਰਵਾਈ ਚੱਲਦੀ ਹੈ ਬਾ ਜੀ ਅਜੇ ਕੋਈ ਕਾਰਵਾਈ ਨਹੀਂ ਹੋਈ ਹੈਗੀ ਬਾ ਮੂੰ ਨਾਉਂ ਟੇਡਨ ਦੇਖ ਲੈ ਅਜੇ ਕੋਈ ਕਾਰਵਾਈ ਨਹੀਂ ਹੋ ਗਈ ਹਾਂਜੀ ਬਿਆਨ ਹੋ ਗਏ ਸਰ ਕੀ ਨਾਮ ਤੇ ਕੀ ਮਾਮਲਾ ਜੀ ਤੁਹਾਡਾ ਬਾਈ ਤੁਹਾਡਾ ਕੀ ਨਾਮ ਆਂ ਤੇ ਕੀ ਮਾਮਲਾ ਲੇਕਿਨ ਇਹ ਐਸਆ ਜਸਵੀਰ ਸਿੰਘ ਥਾਣਾ ਲਾਗੜ ਜੀ ਕੀ ਘਟਨਾ ਹੋਈ ਹੈ ਸਰ ਇਹ ਸਰ ਕੱਲ ਸਾਨੂੰ ਕੋਈ 4:3 ਦੇ ਕਰੀਬ ਇਨਫਾਰਮੇਸ਼ਨ ਮਿਲੀ ਸੀ ਕਿ ਜਪਾਲ ਸਿੰਘ ਉਰ ਫਕਾਲਾ ਸੌਣਪਾ ਮੱਖਣ ਸਿੰਘ ਦੇ ਮੰਦਿਰ ਕਲਾ ਰੋਡ ਵਾਸੀ ਲੰਗੋਵਾਲ ਦੀ ਗਨਸ਼ਾਟ ਨਾਲ ਡੈਥ ਹੋ ਗਈ। ਫਿਰ ਉਸ ਤੋਂ ਬਾਅਦ ਉਹਦਾ ਮ੍ਰਿਤਕ ਦਾ ਪਿਤਾ ਮੱਖਣ ਸਿੰਘ ਨੇ ਆ ਕੇ ਐਸਐਚਓ ਸਾਹਿਬ ਕੋਲ ਇੰਸਪੈਕਟਰ ਜਤਿੰਦਰਪਾਲ ਜੀ ਕੋਲੇ ਮੁੱਖ ਅਫਸਰ ਥਾਣਾ ਲੰਗੋਵਾਲ ਕੋਲ ਸਟੇਟਮੈਂਟ ਲਿਖਾਈ। ਇਹ ਇਹ ਜਿਹੜਾ ਮੱਖਣ ਸਿੰਘ ਦਾ ਵੱਡਾ ਲੜਕਾ ਹੈ। ਤੁਮਕੌਰ ਸਿੰਘ ਜੀ ਉਹ ਇੱਥੇ ਚੀਮਾ ਵਿਖੇ ਬਿਹਾ ਹੋਇਆ ਸੀ। ਉਹਨਾਂ ਦਾ ਕਿਤੇ ਘਰੇਲੂ ਆਪਦੇ ਘਰ ਵਾਲੀ ਨਾਲ ਕੋਈ ਤੁਤੁਮਾਵੇਂ ਪਰਿਵਾਰ ਦਾ ਆਪਸ ਵਿੱਚ ਹੋ ਗਿਆ। ਉਹਨੇ ਕੁੜੀ ਨੇ ਆਪਦੇ ਫਾਦਰ ਨੂੰ ਫੋਨ ਕਰਤਾ। ਉਹਦਾ ਫਾਦਰ ਸਰਮਕ ਸਿੰਘ ਆ ਗਿਆ ਉਹਦੇ ਘਰ ਵਾਲੀ ਚਮਕੌਰ ਸਿੰਘ ਜੀ। ਸਰਮਕ ਸਿੰਘ ਸਰਮਕ ਸਿੰਘ ਉਹਦੇ ਘਰ ਵਾਲੀ ਮਨਦੀਪ ਕੌਰ ਉਹ ਦੋਨੇ ਗੱਡੀ ਲੈ ਕੇ ਇਹਨਾਂ ਦੇ ਘਰ ਆ ਗਏ ਉਹ ਕੁੜੀ ਨੂੰ ਲੈਣ ਵਾਸਤੇ। ਉੱਥੇ ਆ ਕੇ ਇਹਨਾਂ ਦੀ ਪਰਿਵਾਰ ਦੇ ਵਿੱਚ ਫੇਰ ਡਿਸਪਲੋਟ ਹੋ ਗਿਆ ਤੁਤੁਮਾਵੇਂ ਹੋ ਗਈ ਕਿਸੇ ਗੱਲੋਂ। ਉਸ ਤੋਂ ਬਾਅਦ ਇਹ ਜਿਹੜਾ ਚਮਕੌਰ ਸਿੰਘ ਦਾ ਭਰਾ ਸੀ ਜਗਪਾਲ ਸਿੰਘ ਇਹਦਾ ਇਹ ਜਿਹੜੇ ਇਹਨੇ ਸੁਰਮ ਸਿੰਘ ਆਪਣੇ ਚੀਮਬਾਸੀ ਚੀਮਾ ਇਹਨੇ ਉਹਦੇ ਗੱਨ ਸੋਟਦੇ ਉਹਦੇ ਫਿਰ ਇੱਕ ਸੱਜੀ ਕੋਣੀ ਦੇ ਵਿੱਚ ਮਾਰਿਆ ਦੂਜਾ ਉਹਦੇ ਖੱਬੇ ਪਾਸੇ ਛਾਤੀ ਦੇ ਵਿੱਚ ਮਾਰਿਆ ਇਹ ਜਿਹੜਾ ਜਗਪਾਲ ਸਿੰਘ ਪੁਰਫਕਾਲਾ ਇਹਦੀ ਮੌਕੇ ਤੇ ਅਟ ਦੀ ਸਪੋਟ ਅੱਥੋਂ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ ਕਿੰਨੇ ਜਾਣੇ ਤੀਜੀ ਕਾਰਵਾਈ ਜੀ ਮਕਦਮਾ ਨੰਬਰ 151 ਅੰਡਰ ਸੈਕਸ਼ਨ 103 100 ਕਾਰਟ ਜਮਨ 61 ਜਮਨ 2 ਬੀ ਐਨ ਐਸ 25 27 54 59 ਉਹ ਥਾਣਾ ਲੌਗਾਮ ਮਕਦਮਾ ਦਰਜ ਕਰ ਲਿਆ ਜੀ ਦੋਸ਼ੀ ਦੇ ਘਰ ਰੇਡ ਕੀਤੀ ਦੋਸ਼ੀ ਭੱਜਿਆ ਹੋਇਆ ਉਹਨਾਂ ਐਸਐਸਓ ਸਾਹਿਬ ਪੋਸਟਮਾਰਟਮ ਕਰਵਾ ਰਹੇ ਨੇ ਇਹ ਤੋਂ ਬਾਅਦ ਉਹ ਵੱਖ-ਵੱਖ ਟੀਮਾਂ ਭੜਾ ਦੇਣਗੇ ਜਲਦੀ ਗ੍ਰਿਫਤਾਰ ਕਰਨਗੇ